ਸਤਿ ਸ੍ਰੀ ਅਕਾਲ ਸੱਜਣੋ, ਆਪਣੇ podcast Saanjh Reflections with Doctor Dharminder Singh Ubha ਦੇ ਅੱਜ ਦੇ ਇਸ ਵਿਸ਼ੇਸ਼ ਐਪੀਸੋਡ ਵਿੱਚ ਤੁਹਾਡਾ ਸਵਾਗਤ ਹੈ। ਅੱਜ ਦਾ ਦਿਨ ਇੱਕ ਮਹਾਨ ਰੂਹ, ਇੱਕ ਅਸਧਾਰਨ ਲੇਖਕ, ਕਵੀ ਅਤੇ ਸਿੱਖੀ ਦੇ ਚਾਨਣ Bhai Vir Singh Ji ਦੀ ਯਾਦ ਨੂੰ ਸਮਰਪਿਤ ਹੈ। ਭਾਈ ਸਾਹਿਬ ਜਿਨ੍ਹਾਂ ਨੇ ਪੰਜਾਬੀ ਸਾਹਿਤ ਵਿੱਚ ਰੂਹਾਨੀਅਤ ਦਾ ਨਵਾਂ ਦੁਆਰ ਖੋਲ੍ਹਿਆ, ਉਹ ਸਿਰਫ ਕਹਾਣੀਆਂ ਜਾਂ ਕਵਿਤਾਵਾਂ ਜਾਂ ਨਾਵਲ ਨਹੀਂ ਲਿਖਦੇ ਸਨ, ਉਹ ਤਾਂ ਜੀਵਨ ਦੇ ਅੰਦਰ ਦੀ ਜੋਤ ਨੂੰ ਅੱਖਰਾਂ ਰਾਹੀਂ ਬਿਆਨ ਕਰਦੇ ਸਨ। ਉਹਨਾਂ ਦੀਆਂ ਰਚਨਾਵਾਂ ਸੁੰਦਰੀ, ਸਤਵੰਤ ਕੌਰ, ਬਾਬਾ ਨੌਧ ਸਿੰਘ ਸਾਡੀ ਰੂਹ ਨੂੰ ਖੜਕਾਉਂਦੀਆਂ ਨੇ, ਸਾਨੂੰ ਆਪਣੇ ਅਸਲੀ ਰੂਪ ਵਿੱਚ ਵਾਪਸ ਬੁਲਾਉਂਦੀਆਂ ਹਨ। ਉਹਨਾਂ ਦੀ ਕਵਿਤਾ, ਉਹਨਾਂ ਦੀ ਬਾਣੀ ਗੁਰੂ ਦੀ ਬਾਣੀ ਦੀ ਖੁਸ਼ਬੂ ਨਾਲ ਰਚੀ ਹੁੰਦੀ ਸੀ। ਉਹਨਾਂ ਨੇ ਲਿਖਿਆ ਸੀ, ਮੈਂ ਰੋਜ਼ ਦਿਲ ਨੂੰ ਸਮਝਾਵਾਂ, ਨਾ ਤਰਸੇ ਉਸ ਮਾਝੀ ਪਿੱਛੇ ਜੋ ਨਾਵ ਲੰਘਾ ਕੇ ਚਲਾ ਗਿਆ। ਇਹ ਪੰਕਤੀ ਸਾਡੀ ਅੰਦਰਲੀ ਭਟਕਣ ਨੂੰ ਸ਼ਾਂਤ ਕਰਦੀ ਹੈ। ਉਹਨਾਂ ਦੀ ਕਵਿਤਾ ਸਾਨੂੰ ਸਿਖਾਉਂਦੀ ਹੈ ਕਿ ਵਾਹਿਗੁਰੂ ਦੇ ਭਾਣੇ ਵਿੱਚ ਰਜ਼ਾ ਹੈ ਤੇ ਬਿਰਹਾ ਵੀ ਇੱਕ ਰੂਹਾਨੀ ਦਰਵਾਜ਼ਾ ਹੈ। ਉਹ ਕਹਿੰਦੇ ਨੇ, ਇੱਕ ਰੁੱਤ ਆਈ ਸੀ, ਅੱਖੀਆਂ ਵਿੱਚ ਪਿਆਰ ਵਗਦਾ ਸੀ, ਹੁਣ ਰੁੱਤਾਂ ਨੇ ਰੰਗ ਬਦਲ ਲਿਆ ਤੇ ਅੱਖਾਂ ਵਿੱਚ ਪਾਣੀ ਰਹਿ ਗਿਆ। ਇਸ ਵਿੱਚ ਲੁਕਿਆ ਦਰਦ, ਪਿਆਰ ਅਤੇ ਵਿਛੋੜਾ, ਇਹ ਸਾਰੇ ਅਨੁਭਵ ਉਹ ਇੰਨੀ ਸਾਦਗੀ ਨਾਲ ਲਿਖ ਜਾਂਦੇ ਸੀ ਕਿ ਹਰ ਇੱਕ ਦਿਲ ਅੰਦਰ ਉਲਝੀ ਹੋਈ ਕਹਾਣੀ ਉਹਨਾਂ ਦੀ ਕਵਿਤਾ ਵਿੱਚ ਖੁੱਲ੍ਹ ਜਾਂਦੀ। ਭਾਈ ਸਾਹਿਬ ਦੀ ਕਲਮ ਰਾਹੀਂ ਗੁਰੂ ਸਾਹਿਬ ਦੀ ਬਾਣੀ ਨੂੰ ਲੋਕਾਂ ਤੱਕ ਪਹੁੰਚਾਉਣ ਦਾ ਇੱਕ ਮਹਾਨ ਯਤਨ ਸੀ। ਉਹਨਾਂ ਲਿਖਿਆ, ਇਹ ਨਹੀਂ ਜਾਣੀਏ ਕਿਹੜੀ ਰਾਤ ਕਦ ਦਿਨ ਹੋ ਜਾਵੇ, ਸੋ ਕਦੇ ਨੀਂਦ ਨਾ ਆਉਣ ਦਈਏ, ਨਾਮ ਦੀ ਜੋਤ ਜਗਾਈ ਰੱਖੀਏ। ਇਹ ਪੰਕਤੀ ਸਾਨੂੰ ਅੰਦਰੋਂ ਜਗਾਉਂਦੀ ਹੈ, ਨਾਮ ਦੇ ਪ੍ਰਕਾਸ਼ ਵੱਲ ਲੈ ਕੇ ਜਾਂਦੀ ਹੈ।
ਉਹ ਸਾਡੀ ਰੂਹ ਨੂੰ ਅਹਿਸਾਸ ਦਿਵਾਉਂਦੇ ਨੇ ਕਿ ਜੀਵਨ ਇੱਕ ਰਸਤਾ ਹੈ ਪਰਮਾਤਮਾ ਵੱਲ ਜਾਂਦਾ ਹੋਇਆ। ਉਹਨਾਂ ਦੀ ਬਰਸੀ ਸਾਨੂੰ ਇਹ ਯਾਦ ਦਿਵਾਉਂਦੀ ਹੈ ਕਿ ਜੋ ਜੋ ਲੱਗੇ ਤੇਰੇ ਰੰਗ ਵਿੱਚ, ਉਹੀ ਸੱਚ ਦੇ ਦਰ ਤੇ ਆ ਜਾਂਦੇ ਨੇ। ਉਹ ਲਿਖਦੇ ਨਹੀਂ ਸਨ, ਉਹਨਾਂ ਦੀ ਕਲਮ ਵੱਜਦੀ ਸੀ। ਬਾਬਾ ਨਾਨਕ ਦੇ ਉਪਦੇਸ਼, ਗੁਰੂ ਗੋਬਿੰਦ ਸਿੰਘ ਜੀ ਦੀ ਮਹਾਨਤਾ ਤੇ ਸਿੱਖੀ ਦੀ ਰੂਹਾਨੀ ਸੁੰਦਰਤਾ ਦੀ ਵਾਹ ਵਾਹੀ। ਉਹਨਾਂ ਦੀ ਰਚਨਾ ਗੁਰੂ ਨਾਨਕ ਚਮਤਕਾਰ ਜਾਂ ਸੰਤਨ ਕੀ ਕਹਾਣੀ ਅਜੇ ਵੀ ਸਾਨੂੰ ਸੱਚ ਦੀ ਰਾਹ ਚੱਲਣ ਦੀ ਪ੍ਰੇਰਣਾ ਦਿੰਦੀ ਹੈ। Bhai Vir Singh Ji ਦੀ ਬਰਸੀ ਸਿਰਫ ਇੱਕ ਯਾਦਗਾਰੀ ਤਾਰੀਖ ਨਹੀਂ, ਇਹ ਇੱਕ ਸਾਂਝਾ ਪਲ, ਇੱਕ ਆਤਮਿਕ ਸੰਵਾਦ ਹੈ। ਅਸੀਂ ਅੱਜ ਉਹਨਾਂ ਦੀ ਪਵਿੱਤਰ ਯਾਦ ਨੂੰ ਸਿਰਫ ਸਿਰ ਨਿਵਾ ਕੇ ਨਹੀਂ, ਸਗੋਂ ਕਲਮ ਚੁੱਕ ਕੇ, ਸੱਚ ਬੋਲ ਕੇ ਤੇ ਆਪਣੀਆਂ ਜੜ੍ਹਾਂ ਨਾਲ ਜੁੜ ਕੇ ਮਨਾਉਣਾ ਹੈ। ਤੁਸੀਂ ਸਾਡੇ ਨਾਲ ਹੋ ਭਾਈ ਸਾਹਿਬ। ਤੁਹਾਡਾ ਨਾਮ, ਤੁਹਾਡਾ ਕੰਮ, ਤੁਹਾਡੀ ਰੂਹ ਅਜਾਇਬੀ ਹੈ। Bhai Vir Singh Ji, ਤੁਸੀਂ ਸਾਡੇ ਸਾਹਿਤ ਦੇ ਰਾਹੂ, ਸਾਡੀ ਰੂਹ ਦੀ ਆਵਾਜ਼ ਤੇ ਗੁਰੂ ਦੇ ਚਰਨਾਂ ਵਿੱਚ ਲਿਖੇ ਅੱਖਰਾਂ ਦੇ ਸੰਤ ਹੋ। ਭਾਈ ਵੀਰ ਸਿੰਘ ਜੀ ਨੂੰ ਸਦਾ ਹੀ ਨਮਨ। ਤੁਹਾਡੀ ਜੋਤ ਸਾਡੀ ਰਾਹੀਂ ਚਮਕਦੀ ਰਹੇ। ਅਗਲੇ ਐਪੀਸੋਡ ਵਿੱਚ ਅਸੀਂ ਫੇਰ ਮਿਲਾਂਗੇ ਇੱਕ ਹੋਰ ਵਿਸ਼ੇਸ਼ ਚਿੰਤਨ ਨਾਲ। ਤਦ ਤੱਕ ਜੁੜੇ ਰਹੋ Saanjh Reflections with Doctor Dharminder Singh Ubha ਦੇ ਨਾਲ। ਬਹੁਤ ਬਹੁਤ ਧੰਨਵਾਦ।